ਸਤਿ ਸ੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਵਿੱਚ ਬਾਈ ਸਵਾਗਤ ਆ ਸਾਰਿਆਂ ਦਾ। ਤੇ ਤੁਹਾਨੂੰ ਸ਼ੁਰੂ ਦੇ ਵਿੱਚ ਹੀ ਕਹਿ ਦਿੰਨੇ ਆ ਵੀ ਵੀਡੀਓ ਨੂੰ ਸ਼ੇਅਰ ਤੇ ਲਾਇਕ ਵੱਧ ਤੋਂ ਵੱਧ ਕਰ ਦਿਓ, ਕਿਉਂਕਿ ਅੱਜ ਵਾਲੀ ਜਾਣਕਾਰੀ ਤੁਹਾਡੇ ਸਾਰਿਆਂ ਬੱਕਰੀ ਪਾਲਣ ਵਾਲੇ ਕਿੱਤੇ ਨਾਲ ਜਿਹੜੇ ਜੁੜੇ ਹੋਏ ਨੇ ਸਾਰਿਆਂ ਲਈ ਬੜੀ ਖਾਸ ਹੋਣ ਵਾਲੀ ਆ। ਕਿਉਂਕਿ ਆਪਾਂ ਇਹਦੇ 'ਚ ਮਾਸਟਰ ਜੀ ਨੂੰ ਪੁੱਛਣਾ, ਮਾਸਟਰ Gurjeet Singh ji ਆਪਣੇ ਨਾਲ ਵੀਡੀਓ ਦੇ ਵਿੱਚ ਰਹਿਣਗੇ ਅੱਜ ਦੀ 'ਚ, ਤੇ ਇਹਨਾਂ ਤੋਂ ਮੱਕੀ ਦੇ ਅਚਾਰ ਬਾਰੇ ਪੁੱਛਣਾ ਵੀ ਬੱਕਰੀਆਂ ਨੂੰ ਮੱਕੀ ਦਾ ਅਚਾਰ ਪਾਉਣਾ ਚਾਹੀਦਾ ਜਾਂ ਨਹੀਂ, ਜੇ ਪਾਉਣਾ ਚਾਹੀਦਾ ਤਾਂ ਉਹ ਕਿਹੜਾ ਅਚਾਰ ਪਾਉਣਾ ਚਾਹੀਦਾ ਤੇ ਪਾਉਣ ਦਾ ਤਰੀਕਾ ਕੀ ਆ। ਇਹੀ ਗੱਲਬਾਤ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਕਰਾਂਗੇ। ਵੀਡੀਓ ਬਾਹਲੀ ਲੰਮੀ ਨਹੀਂ ਕਰਦੇ, ਤਾਂ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਜਿਹੜੇ ਵੀਰ ਫੇਸਬੁੱਕ 'ਤੇ ਦੇਖਦੇ ਆ ਉਹ ਫੋਲੋ ਕਰ ਲਓ, ਤੇ ਜਿਹੜੇ YouTube 'ਤੇ ਆ ਉਹ ਬਾਈ ਸਬਸਕ੍ਰਾਈਬ ਕਰ ਲਓ, ਤਾਂ ਜੋ ਆਪਾਂ ਹੋਰ ਅੱਗੇ ਵਧੀਆ ਵੀਡੀਓ ਲੈ ਕੇ ਆ ਸਕੀਏ। ਮਾਸਟਰ ਜੀ, ਸਵਾਗਤ ਆ ਤੁਹਾਡਾ ਇਸ ਨਵੀਂ ਵੀਡੀਓ ਵਿੱਚ, ਤੇ ਸਾਨੂੰ ਇਹ ਜਾਣਕਾਰੀ ਦਿਓ ਜੀ ਅਚਾਰ ਬਾਰੇ।
ਹਾਂਜੀ ਬਾਈ ਜੀ, ਪਹਿਲਾਂ ਤਾਂ Valaiti TV ਤੁਹਾਡਾ ਸਵਾਗਤ ਕਰਦੇ ਆ ਮਾਨ ਕਮਰਸ਼ੀਅਲ Goat farm ਤੇ, ਕਿ ਤੁਸੀਂ ਜਿਹੜਾ ਅੱਜ ਟੌਪਿਕ ਚੁਣਿਆਗਾ ਵੀ ਜਿਹੜਾ ਸਾਇਲਜ ਆ ਕੀ ਇਹ ਬੱਕਰੀਆਂ ਨੂੰ ਪਾ ਸਕਦੇ ਆ, ਇਹੀ ਟੌਪਿਕ ਆ ਤੁਹਾਡਾ ਅੱਜ?
ਹਾਂਜੀ
ਬਾਈ ਜੀ ਗੱਲ ਇਹ ਹੈਗੀ ਕਿਉਂਕਿ ਜਿਹੜਾ ਸਾਇਲਜ ਹੈਗਾ, ਪਹਿਲੀ ਗੱਲ ਤਾਂ ਜਿਹੜਾ ਆਪਾਂ ਮਤਲਬ ਟੋਇਆਂ ਦੇ ਵਿੱਚ ਪਾ ਰਹੇ ਆਂਗੇ, ਤੁਸੀਂ ਸਾਰੇ ਪੰਜਾਬ ਦੇ ਵਿੱਚ ਦੇਖ ਹੀ ਰਹੇ ਹੋਵੋਗੇ ਵੀ ਜੇ ਉਹਨੂੰ ਕਹਿ ਦਈਏ ਕੋਈ ਜ਼ਿਆਦਾ ਕੁਆਲਿਟੀ ਵਾਲਾ ਨਹੀਂ ਬਣ ਰਿਹਾ ਅਚਾਰ, ਕਿਉਂਕਿ ਤੁਹਾਨੂੰ ਪਤਾ ਵੀ ਜ਼ਿਆਦਾ ਖਰਾਬ ਵੀ ਹੋ ਰਿਹਾ, ਫੰਗਸ ਵੀ ਬਹੁਤ ਲੱਗ ਰਹੀ ਹੈ ਅਤੇ ਉਹਦੇ ਨਾਲ ਜੇ ਮੱਝਾਂ ਗਾਵਾਂ ਨੂੰ ਪੈ ਰਿਹਾ ਉਹਦੀਆਂ ਬਹੁਤ ਸਮੱਸਿਆਵਾਂ ਆ ਰਹੀਆਂ ਨੇਗੀਆਂ।
ਹਾਂਜੀ। ਹੂੰ ਹੂੰ ਸਹੀ ਗੱਲ ਆ।
ਠੀਕ ਆ, ਜੇਕਰ ਕੋਈ ਪਾ ਰਿਹਾ ਮੱਝਾਂ ਗਾਵਾਂ ਨੂੰ ਤਾਂ ਮੈਂ ਮੇਰੇ ਨੂੰ ਇਹੀ ਕਹਿਣਾ ਵੀ ਚੰਗੀ ਕੁਆਲਿਟੀ ਦਾ ਅਚਾਰ ਪਾਓ, ਚੰਗੀ ਕੁਆਲਿਟੀ ਦਾ ਅਚਾਰ ਪਾਓ, ਸਾਂਭ ਸਾਂਭ ਕਰੋ, ਸਾਂਭ ਸੂੰਭ ਕਰੋ ਜਾਂ ਉਹਨੂੰ ਕੋਈ ਪੈਕਿੰਗ ਵਗੈਰਾ ਕਰਾਓ ਤਾਂ ਕਿ ਉਹਨੂੰ ਫੰਗਸ ਨਾ ਲੱਗੇ, ਪਹਿਲੀ ਗੱਲ ਤਾਂ।
ਹੂੰ ਹੂੰ ਜੇ ਅਚਾਰ ਪਾਇਆ ਤਾਂ ਉਹਦੀ ਸਾਂਭ ਕਰੋ। ਹੂੰ
ਦੂਜੀ ਗੱਲ ਤੁਹਾਡਾ ਜਿਹੜਾ ਮਤਲਬ ਗੱਲ ਹੈਗੀ ਵੀ ਤੁਸੀਂ ਕਿਹਾ ਸੀ ਵੀ ਬੱਕਰੀਆਂ ਨੂੰ ਜਿਹੜਾ ਕੀ ਸਾਇਲਜ ਆਪਾਂ ਪਾ ਸਕਦੇ ਹਾਂ, ਇਹਦੇ ਵਿੱਚ ਬਾਈ ਜੀ ਮੈਂ ਇਹ ਕਹਿਣਾ ਵੀ ਜਿਹੜਾ ਸਾਇਲਜ ਆ ਬੱਕਰੀਆਂ ਦੇ ਲਈ ਬਣਿਆ ਹੀ ਨਹੀਂ, ਕਿਉਂਕਿ ਸਾਇਲਜ ਕੋਈ ਜ਼ਿਆਦਾ ਵਧੀਆ ਨਹੀਂ ਗਾ ਵੀ ਬੱਕਰੀਆਂ ਨੂੰ ਆਪਾਂ ਪਾ ਸਕਦੇ ਹਾਂ, ਕਿਉਂਕਿ ਸਾਇਲਜ ਉਹਨਾਂ ਲਈ ਹੈਗਾ ਜਾਂ ਮਤਲਬ ਜਿਵੇਂ ਕਹੇ ਪਹਿਲੀ ਗੱਲ ਤਾਂ ਇੱਕ ਜਿਵੇਂ ਮੱਕੀ ਹੈ ਜਾਂ ਚਰੀ ਹੈ, ਜਿਨ੍ਹਾਂ ਵਿੱਚ ਨਮੀ ਬਹੁਤ ਜ਼ਿਆਦਾ ਹੁੰਦੀ ਆ, ਪਾਣੀ ਬਹੁਤ ਜ਼ਿਆਦਾ ਹੁੰਦਾ, ਠੀਕ ਆ।
ਹੂੰ ਅੱਛਾ। ਹੂੰ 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 ਪਾਣੀ ਦੀ ਮਾਤ। ਠੀਕ ਹੈ।
ਜੇਕਰ ਇਹਨੂੰ ਡਾਇਰੈਕਟ ਆਪਾਂ ਕਿਸੇ ਵੀ ਜਾਨਵਰ ਨੂੰ, ਬੱਕਰੀ ਨੂੰ ਪਾਵਾਂਗੇ, ਮੱਝਾਂ ਗਾਵਾਂ ਲਈ ਠੀਕ ਆ, ਮਤਲਬ ਸਾਇਲਜ ਤੁਸੀਂ ਟੋਕਾ ਕਰਿਆ ਕਰਾਇਆ ਮਤਲਬ ਪਾ ਸਕਦੇ ਆ, ਮੱਕੀ ਦਾ ਪਾ ਸਕਦੇ ਹੋ, ਚਰੀ ਦਾ ਪਾ ਸਕਦੇ ਹੋ, ਕੋਈ ਪਾ ਸਕਦੇ ਹੋ।
ਹੂੰ ਹੂੰ ਹੂੰ
ਪਰ ਜੇਕਰ ਬੱਕਰੀਆਂ ਨੂੰ ਗੱਲ ਕਰੀਏ, ਬੱਕਰੀਆਂ ਉਹਨਾਂ ਨੂੰ ਪਾਇਆ ਜਾ ਸਕਦਾ ਜਿਹੜੀਆਂ ਦੁੱਧ ਵਾਲੀਆਂ ਬੱਕਰੀਆਂ ਨੇ।
ਠੀਕ ਹੈ।
ਦੁੱਧ ਵਾਲੀਆਂ ਬੱਕਰੀਆਂ ਤੁਸੀਂ ਸਿੱਧੀ ਕਟਿੰਗ ਕਰਕੇ ਮਤਲਬ ਉਹਨਾਂ ਨੂੰ ਕੁਛ ਕੁ ਪਰਸੈਂਟ, 30% ਕੁ ਪਰਸੈਂਟ ਜੇ ਆਪਾਂ ਕਹਿ ਦਈਏ ਤੁਸੀਂ ਹਰਾ ਚਾਰਾ ਦੇ ਸਕਦੇ ਹੋ, ਕੋਈ ਦਿੱਕਤ ਨਹੀਂ ਗੀ, ਠੀਕ ਆ।
ਹੂੰ ਠੀਕ ਹੈ।
ਜੇ ਆਪਾਂ ਕਹਿ ਦਈਏ ਵੀ ਉਹਨੂੰ 70% ਹੀ ਅਸੀਂ ਹਰੇ 'ਤੇ ਪਾਲਣਾ ਬੱਕਰੀਆਂ ਨੂੰ, ਤਾਂ ਉਹ ਬਹੁਤ ਸਰਾਸਰ ਗਲਤ ਆ, ਸਰਾਸਰ ਗਲਤ ਆ।
ਹੂੰ ਠੀਕ ਹੈ।
70% ਦੇ ਨਾਲ ਕਦੇ ਵੀ ਜਿਹੜੀ ਮਤਲਬ ਹਰੇ ਚਾਰੇ ਦੇ ਉੱਪਰ ਬੱਕਰੀ ਨਹੀਂ ਪਲਦੀ, ਕਿਉਂਕਿ ਬੱਕਰੀ ਦਾ ਮੇਨ ਮਕਸਦ ਆ, ਕਿਉਂਕਿ ਜਿਹੜਾ ਮੱਝਾਂ ਗਾਵਾਂ ਨੇ ਉਹਨਾਂ ਦਾ ਕੋਈ ਆਪਾਂ weight ਨਹੀਂ ਗੇਨ ਕਰਾਉਣਾ, ਕਿਉਂਕਿ ਜਿਹੜੀ ਬੱਕਰੀ ਆ, ਬੱਚੇ ਆ, ਉਹਨਾਂ ਦਾ ਮੇਨ ਮਕਸਦ ਆ ਉਹਨੇ ਭਾਰ ਦੇ ਹੀ ਆਪ ਨੂੰ ਪੈਸੇ ਮਿਲਣੇ ਆ, ਇਹ ਤੁਹਾਨੂੰ ਆਪਾਂ ਨੂੰ ਪਤਾ ਹੀ ਆ।
ਹੂੰ ਹੂੰ ਹੂੰ
ਜੇ ਉਹਨਾਂ ਭਾਰ ਵਧੂਗਾ ਫੇਰ ਹੀ ਪੈਸੇ ਮਿਲਣਗੇ।
ਹੂੰ
ਤਾਂ ਇਸ ਲਈ ਜੇਕਰ ਤੁਸੀਂ ਸਾਇਲਜ ਪਾਓਗੇ, ਠੀਕ ਆ, ਜਾਂ ਜ਼ਿਆਦਾ ਹਰਾ ਪਾਓਗੇ, ਉਹਦੇ ਨਾਲ ਤੁਹਾਡੀਆਂ ਬੱਕਰੀਆਂ ਜਿਹੜੇ ਪਿਚਕ ਜਾਣਗੀਆਂ, ਕਮਜ਼ੋਰ ਹੋਣਗੀਆਂ, weight ਨਹੀਂ ਵਧੂਗਾ ਉਹਨਾਂ ਦਾ।
ਕਮਜ਼ੋਰ ਹੋਣਗੀਆਂ। ਹੂੰ
ਕਿਉਂ ਗੱਲ ਕੀ ਹੈ ਇਹਦੇ ਵਿੱਚ, ਗੱਲ ਇਹ ਆ, ਫਰਜ਼ ਕਰੋ ਤੁਸੀਂ ਬੱਕਰੀ ਨੂੰ ਡਰਾਈ ਅਮਲਾ ਹਰਾ ਹਰਾ ਪਾਤਾ, 5-7 ਕਿਲੋ ਹਰਾ ਪਾਤਾ, 5 ਕਿਲੋ ਮੰਨ ਲਓ, 5 ਕਿਲੋ ਹਰਾ ਪਾਤਾ, ਉਹ ਮਤਲਬ ਉਹਦਾ ਪੇਟ ਭਰ ਗਿਆ ਫੁੱਲ, ਠੀਕ ਹੈ, ਉਹ ਪੂਰੀ ਤੜੇਗੀ, ਪੇਟ ਭਰ ਗਿਆ ਉਹਦਾ।
ਹੂੰ। ਠੀਕ ਹੈ।
ਉਦੋਂ ਬਾਅਦ ਉਹ ਜਗਾਲੀ ਕਰੂਗੀ, ਜਗਾਲੀ ਕਰਕੇ ਉਹਦੇ ਵਿੱਚ ਪਾਣੀ ਕੱਢੂਗੀ, ਪਾਣੀ ਕੱਢੂਗੀ, ਪਾਣੀ ਕੱਢ ਕੇ ਲਗਭਗ ਮੰਨੋ ਵੀ 5 ਕਿਲੋ ਵਿੱਚੋਂ ਨਾ 1 ਕਿਲੋ ਨੂੰ ਡਰਾਈ ਮੈਟਰ ਮਸਾਂ ਮਿਲੂਗਾ ਸੁੱਕਾ, ਸਾਰਾ ਪਾਣੀ ਨਿਕਲ ਜੂਗਾ।
ਹੂੰ। ਠੀਕ ਹੈ। ਹੂੰ।
ਤਾਂ ਤੁਸੀਂ ਲਾ ਲਓ ਸਾਹਿਬ ਵੀ ਜਿੰਨਾ ਪਾਣੀ ਸੀ ਉਹਦਾ ਨੂੰ ਕੱਢਤਾ ਤੇ ਮਿਲਿਆ ਕੀ ਉਹਨੂੰ ਮਿਹਨਤ ਕਰਕੇ ਨੇ 1 ਕਿਲੋ, 1 ਕਿਲੋ ਮਿਲਿਆ।
1 ਕਿਲੋ।
ਕਿਉਂ ਨਾ ਫਿਰ ਉਹਨੂੰ ਆਪਾਂ 1 ਕਿਲੋ ਦੀ ਥਾਂ ਉਹਨੂੰ 2 ਕਿਲੋ ਡਰਾਈ ਮੈਟਰ ਹੀ ਪਾ ਦਈਏ, ਤਾਂ ਕਿ ਆਪਾਂ ਨੂੰ ਇੰਨਾ 5 ਕਿਲੋ ਟੋਕਰਾ ਪਾਉਣ ਦੀ ਕੀ ਲੋੜ ਆਪਾਂ ਨੂੰ।
ਹੂੰ।
ਆਪਾਂ ਟੋਕਰਾ ਪਾਇਆ ਇੱਕ ਨੂੰ, ਕਿੰਨੀ ਉਹਦੀ ਐਨਰਜੀ ਵੇਸਟ ਹੋਈ ਆ, ਠੀਕ ਆ, ਉਹਦੇ ਲਈ ਆਪਾਂ ਨੂੰ ਡਰਾਈ ਮੈਟਰ ਉਹਦੇ ਨਾਲੋਂ ਬੈਸਟ ਆ।
ਹੂੰ। ਠੀਕ ਹੈ।
ਹੁਣ ਤੁਸੀਂ ਕਹੋਗੇ ਵੀ ਮੈਂ ਕਹਿੰਦਾ ਵੀ ਸਾਈਲਜ ਇਹ ਬੱਕਰੀਆਂ ਨੂੰ ਨਹੀਂ ਪਾਉਣਾ ਚਾਹੀਦਾ, ਕਿਉਂਕਿ ਸਾਈਲਜ ਦੇ ਉੱਪਰ ਨਾ ਤਾਂ ਉਹਨੇ weight gain ਕਰਨਾ, ਇਕੱਲਾ ਪਿਸ਼ਾਬ ਕਰਨਾ ਹੀ ਆ, ਪਿਸ਼ਾਬ ਕਰਨਗੀਆਂ ਤੇ ਤੁਹਾਨੂੰ ਜਿਹੜੀਆਂ ਥਣਾਂ ਦੀਆਂ ਬਿਮਾਰੀਆਂ ਨੇ ਉਹ ਵੀ ਜ਼ਿਆਦਾ ਆਉਣਗੀਆਂ।
ਹੂੰ। ਅੱਛਾ। ਹੂੰ।
ਕੋਈ ਬੰਦਾ ਜਿਹੜਾ ਮੈਂ ਕਹਿਣਾ ਪੰਜਾਬ ਦੇ ਵਿੱਚ ਬੱਕਰੀ ਸਾਈਲਜ ਦੇ ਬੱਕਰੀ ਪਾਲ ਰਿਹਾ ਗਾ ਉਹ, ਠੀਕ ਆ, ਉਹ weight gain ਨਹੀਂ ਕਰੂਗੀ, ਪ੍ਰੋਪਰ weight gain ਨਹੀਂ ਕਰੂਗੀ ਜਿੰਨਾ ਆਪਾਂ ਨੂੰ ਚਾਹੀਦਾ।
ਹੂੰ। ਹੂੰ।
ਹਾਂ ਠੀਕ ਆ, ਢਿੱਡ ਭਰਨ ਲਈ ਠੀਕ ਆ, ਦੇ ਸਕਦੇ ਆ, ਭੁੱਖੀ ਮਰਦੀ ਖਾਊਗੀ, ਪਰ ਜੇ ਉਹਨੂੰ ਆਪਾਂ ਕਹਿ ਦਈਏ ਵੀ ਇਹ ਸਹੀ ਤਰੀਕਾ ਗਾ, ਨਹੀਂ ਸਹੀ ਤਰੀਕਾ।
ਹੂੰ। ਭੁੱਖੀ ਮਰਦੀ ਖਾਊ।
ਬੱਕਰੀ ਪਾਲਣ ਦਾ ਸਹੀ ਤਰੀਕਾ ਬੱਕਰੀਆਂ ਦੇ ਲਈ ਸਾਈਲਜ ਦਾ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ ਵੀ ਸਾਈਲਜ ਤੋਂ ਬਿਨਾਂ ਇਹ ਬਚਣੀਆਂ ਨਹੀਂ।
ਹੂੰ।
ਮੈਂ ਵਾਅਦਾ ਕਰਦਾ ਸਾਈਲਜ ਦੀ ਕੋਈ ਜ਼ਰੂਰਤ ਨਹੀਂ, ਠੀਕ ਆ।
ਠੀਕ ਹੈ।
ਦੂਜੀ ਗੱਲ ਇਹਦੇ ਵਿੱਚ ਇਹ ਹੁੰਦਾ, ਕਈ ਚਾਰੇ ਹੁੰਦੇ ਨੇਗੇ, ਜਿਵੇਂ ਆਪਾਂ ਗੱਲ ਕਰਦੇ ਹਾਂ ਮੱਕੀ ਦੀ ਹੋ ਗਈ, ਚਰੀ ਦੀ ਹੋ ਗਈ, ਇਹ ਚਾਰੇ ਆ ਜਿਹੜੇ ਇਹ ਮਤਲਬ ਆਪਾਂ ਕਟਿੰਗ ਕਰਕੇ ਆਪਾਂ ਦੁਧਾਰੂ ਬੱਕਰੀਆਂ ਨੂੰ 30% ਪਾ ਸਕਦੇ ਹਾਂ, 30% ਪਾ ਸਕਦੇ ਹਾਂ।
ਠੀਕ ਹੈ।
ਉਸ ਤੋਂ ਬਾਅਦ ਦੂਜੇ ਕਈ ਚਾਰੇ ਆਉਂਦੇ ਨੇ ਫਲੀਦਾਰ, ਜਿਵੇਂ ਰਿਜ਼ਕਾ ਆ ਜਾਂਦਾ, ਜਿਹਨੂੰ ਲੂਸਣ ਕਹਿ ਦਿੰਦੇ ਆ, ਮੱਖਣ ਘਾਹ ਆ ਜਾਂਦਾ, ਠੀਕ ਆ ਜੀ, ਜਵੀ ਆ ਜਾਂਦੀ ਹੈ, ਠੀਕ ਆ।
ਫਲੀਦਾਰ ਚਾਰੇ। ਹੂੰ। ਹੂੰ।
ਇਹ ਜਿਹੜੀਆਂ ਚੀਜ਼ਾਂ ਨੇਗੀਆਂ ਇਹਨਾਂ ਨੂੰ ਆਪਾਂ ਡਰਾਈ ਰੂਪ ਦੇ ਵਿੱਚ ਸੁਕਾ ਕੇ ਹੀ ਪਾ ਸਕਦੇ ਹਾਂ, ਸੁਕਾ ਕੇ ਪਾ ਸਕਦੇ ਹਾਂ, ਜਿਹਦੇ ਨਾਲ ਕਿ ਤੁਹਾਡਾ ਜਿਹੜਾ ਮਤਲਬ ਡਰਾਈ ਮੈਟਰ ਆ ਉਹਦਾ ਮਤਲਬ ਪ੍ਰੋਟੀਨ ਆ ਗਈ, ਉਹਨੂੰ ਘੱਟੋ ਘੱਟ 18 ਤੋਂ 20% ਮਿਲੂਗੀ, 18 ਤੋਂ 20% ਪ੍ਰੋਟੀਨ ਮਿਲੂਗੀ ਇਹਦੇ ਵਿੱਚ।
ਠੀਕ ਹੈ। ਹੂੰ।
ਤੇ ਤੁਸੀਂ ਜੇ ਹਰਾ ਪਾਓਗੇ ਦੱਸੋ ਜੀ ਕੀ ਮਿਲਿਆ? ਕਿਲੋ ਮਿਲੀ, ਕਿਲੋ ਵੀ ਨਹੀਂ ਮਿਲਿਆ ਉਹਦੇ ਵਿੱਚ ਆਪਾਂ ਨੂੰ।
ਕਿਲੋ ਵੀ ਨਹੀਂ ਮਿਲਿਆ।
ਤੇ ਮਿਹਨਤ ਕਿੰਨੀ ਕੀਤੀ ਆ, ਤੇ ਬੱਕਰੀ ਐਨਰਜੀ ਕਿੰਨੀ ਵੇਸਟ ਹੋਈ, ਕਿਤੇ ਬੱਕਰੀ ਨੇ 2 ਕਿਲੋ ਖਾਣਾ ਤੇ ਕਿਤੇ ਬੱਕਰੀ ਨੇ 7 ਕਿਲੋ ਖਾਣਾ, ਦੱਸੋ ਮੈਨੂੰ ਪਾਉਣ ਦਾ ਕੀ ਮਕਸਦ ਇਹਦੇ ਵਿੱਚ?
ਹੂੰ। ਸਹੀ ਗੱਲ ਆ। ਹੂੰ।
ਤਾਂ ਇਸ ਲਈ ਇਹ ਚੀਜ਼ਾਂ ਨੇਗੀਆਂ, ਜੇ ਇਸ ਨੂੰ ਸਾਈਲਜ ਨੂੰ ਮੈਂ ਬਿਲਕੁਲ ਹੀ ਨਕਾਰ ਦਾਂਗਾ, ਬੱਕਰੀ ਦੇ ਲਈ ਇਹ ਲਾਹੇਵੰਦ ਨਹੀਂ ਹੈ, ਬਿਲਕੁਲ ਨਕਾਰਦਾ।
ਹੂੰ।
ਸਾਇਲ ਜਿਹੜਾ ਉਹ ਬੱਕਰੀ ਦੇ ਲਈ ਲਾਹੇਵੰਦ ਨਹੀਂ ਹੈਗਾ। ਠੀਕ ਆ, ਬੱਕਰੀਆਂ ਪਾਲ ਰਹੇ, ਪੇਟ ਭਰ ਰਹੇ, ਪਰ ਜੇ weight gain ਦੀ ਗੱਲ ਕਰੇ ਉਹਦੇ ਨਾਲ ਨਹੀਂ ਆਉਂਦਾ, ਨਹੀਂ ਆਉਂਦਾ।
ਠੀਕ ਹੈ।
ਦੂਜੀ ਗੱਲ, ਜੇਕਰ ਤੁਸੀਂ ਮਤਲਬ ਚਲੋ ਕੋਈ ਜਾਂ ਬਰਸੀਨ ਲੈ ਲਓ ਜਾਂ ਲੂਸਣ ਲੈ ਲਓ, ਉਹਨੂੰ ਤੁਸੀਂ ਸੁਕਾ ਲੈਂਦੇ ਹੋ 50%, 50% ਸੁਕਾ ਕੇ ਉਹਨੂੰ ਕਹਿੰਦੇ ਹੇ, ਹੇ ਕਹਿੰਦੇ ਇਹਨੂੰ, ਉਹ ਹੇ ਤਿਆਰ ਕਰਦੇ ਹੋ ਤੁਸੀਂ, ਤਾਂ ਹੇ ਦੇ ਨਾਲ ਤੁਸੀਂ ਉਹਨੂੰ 18% ਕਿੱਲੋ ਪਾਓਗੇ ਤਾਂ 18% ਨੂੰ ਪ੍ਰੋਟੀਨ ਮਿਲੂਗਾ, ਠੀਕ ਆ, ਪ੍ਰੋਟੀਨ ਮਿਲੂਗਾ ਉਹਨੂੰ, ਠੀਕ ਆ।
ਹੂੰ। ਹੇ ਕਹਿੰਦੇ ਉਹਨੂੰ। ਹੂੰ। ਠੀਕ ਹੈ। ਹੂੰ।
ਤਾਂ ਉਹਦੇ ਨਾਲ ਕੀ ਆ, ਉਹਦੀ ਜਿਹੜੀ ਪੂਰਤੀ ਆ ਸੰਤੁਲਿਤ ਆਹਾਰ ਦੀ ਸਾਰੀ ਹੋ ਗਈ, ਪੂਰਤੀ ਹੋ ਗਈ ਉਹਦੀ ਡਰਾਈ ਮੈਟਰ ਦੇ ਨਾਲ, ਠੀਕ ਆ।
ਹੂੰ।
ਤੇ ਪਰ ਦੂਜਾ ਜੇਕਰ ਉਦੋਂ ਬਾਅਦ ਤੁਸੀਂ ਕਹੋ ਵੀ ਸਭ ਤੋਂ ਟੌਪ ਦਾ ਹੇ ਕਿਹੜਾ ਹੁੰਦਾ ਗਾ ਜਾਂ ਸਾਈਲਜ ਕਿਹੜਾ ਹੁੰਦਾ ਗਾ, ਅੱਜ ਮੈਂ ਤੁਹਾਨੂੰ ਉਹ ਵੀ ਦੱਸਣ ਜਾ ਰਿਹਾ।
ਹੂੰ। ਹੂੰ।
ਜੇਕਰ ਪੂਰੇ ਟੌਪ ਦੀ ਪੰਜਾਬ ਦੇ ਵਿੱਚ ਗੱਲ ਕਰੀਏ, ਪੂਰੇ ਇੰਡੀਆ ਦੀ ਗੱਲ ਕਰੀਏ ਵੀ ਪ੍ਰੋਪਰ ਟੌਪ ਦਾ ਸਾਈਲਜ ਕਿਹੜਾ ਹੁੰਦਾ ਗਾ, ਤਾਂ ਉਹ ਇਹ ਹੁੰਦਾ ਗਾ, ਜੇ ਤੁਸੀਂ ਜਿਹੜੀ ਚੀਜ਼ ਤੁਸੀਂ ਸੁਕਾ ਲਈ 50%, ਕੋਈ ਵੀ ਚੀਜ਼ ਲੈ ਲਓ, 50% ਆਪਾਂ ਨੂੰ ਸੁਕਾ ਲਿਆ, ਨਮੀ ਖਤਮ ਕਰ ਲਈ ਉਹਦੇ ਵਿੱਚੋਂ, ਸੁਕਾਉਣ ਤੋਂ ਬਾਅਦ ਉਹਨੂੰ ਟੋਕਾ ਕਰਕੇ ਕਿਸੇ ਬੈਗ ਦੇ ਵਿੱਚ, ਕਿਸੇ ਥੈਲੇ ਦੇ ਵਿੱਚ ਜਾਂ ਕੋਈ ਟੋਆ ਪੱਟ ਕੇ ਜਿੱਥੇ ਕੋਈ ਉਹਦੀ ਹਵਾ ਨਾ ਪਵੇ ਉਹਨੂੰ ਦੱਬ ਦਈਏ ਆਪਾਂ, ਠੀਕ ਹੈ, ਜਾਂ ਬੋਰੇ ਦੇ ਵਿੱਚ ਕਹਿ ਲਓ, ਤਾਂ ਉਸ ਨੂੰ ਉਦੋਂ ਬਾਅਦ ਆਪਾਂ 40 ਤੋਂ 45 ਦਿਨ ਬੰਦ ਰੱਖਣਾ ਉਹਦੇ ਵਿੱਚ, ਠੀਕ ਆ, ਕਿਉਂਕਿ ਉਹ ਸੁੱਕਾ ਗਾ, ਗਿੱਲੇ ਤੋਂ ਰੱਖ ਸਕਦੇ 40, ਉਹਦਾ ਦੂਜਾ ਤੁਰਤ ਕੱਢ ਕੇ ਪਾ ਸਕਦੇ ਹਾਂ, ਕਿਉਂਕਿ ਜਿਹੜਾ ਸੁਕਾਇਆ ਹੋਇਆ ਗਾ।
ਹੂੰ। ਅੱਛਾ। ਹੂੰ। ਜਿਹੜਾ ਸੁਕਾਇਆ ਹੋਇਆ।
ਹਾਂ, ਉਹਨੂੰ ਆਪਾਂ ਤੁਸੀਂ ਉਹਦੇ ਵਿੱਚ ਪੈਕ ਕਰ ਦਿਓ ਥੈਲੇ ਦੇ ਵਿੱਚ, ਤੁਸੀਂ ਜਦੋਂ ਮਰਜ਼ੀ ਅੱਜ ਪੈਕ ਕਰਤਾ, ਸੁਕਾਇਆ ਹੋਇਆ ਤਾਂ ਕੱਲ੍ਹ ਨੂੰ ਵੀ ਖੋਲ੍ਹ ਸਕਦੇ ਹੋ। ਪਰ ਉਹਦੇ ਵਿੱਚ ਜੇਕਰ ਉਹਦੀ ਗੱਲ ਕਰੀਏ, ਠੀਕ ਆ, ਘੱਟੋ ਘੱਟ 18 ਤੋਂ 20% ਉਹਦੇ ਵਿੱਚ ਹੈਗਾ ਗਾ, ਠੀਕ ਆ, ਅਤੇ ਉਸ ਨੂੰ ਬੋਲਦੇ ਨੇਗੇ ਹੇ ਸਾਈਲਜ਼, ਹੇ ਸਾਈਲਜ਼, ਜਿਹੜਾ ਕਿ ਦੁਨੀਆ ਦਾ ਟੌਪ ਸਾਈਲਜ਼ ਆ ਬੱਕਰੀਆਂ ਲਈ।
ਹੇ ਸੈਲਜ ਬੱਕਰੀਆਂ ਲਈ।
ਜੇਕਰ ਤੁਸੀਂ ਬੱਕਰੀਆਂ ਨੂੰ ਹੇ ਸਾਈਲਜ਼ ਪਾਓਗੇ, ਮੇਰਾ ਇਹ ਵਾਅਦਾ ਗਾ ਕਿ ਤੁਸੀਂ ਬੱਕਰੀਆਂ ਨੂੰ ਆਸਾਨੀ ਨਾਲ ਪਾਲ ਸਕਦੇ ਹੋ ਅਤੇ ਉਹ ਤੋਂ ਜਿਹੜਾ ਭਾਰ weight gain ਹੈਗਾ ਦੂਜਿਆਂ ਨਾਲੋਂ ਬਹੁਤ ਜ਼ਿਆਦਾ ਫਰਕ ਪਊਗਾ। ਇੱਕ ਪਾਸੇ ਚਾਰ ਪਾਈ ਚੱਲੋ, ਇੱਕ ਪਾਸੇ ਇਹ ਪਾਈ ਚੱਲੋ, ਮੇਰੇ ਕਹਿਣ ਅਨੁਸਾਰ ਦਿਨ ਰਾਤ ਦਾ ਫਰਕ, ਦਿਨ ਰਾਤ ਦਾ ਫਰਕ ਆ।
ਹੂੰ।
ਇਸ ਲਈ ਨਾ ਬੱਕਰੀ ਬਿਮਾਰ ਹੋਵੇ, ਕਿਉਂਕਿ ਉਹਦੇ ਵਿੱਚ ਨਮੀ ਖਤਮ ਹੋ ਗਈ।
ਹੂੰ।
ਜਿਹਦੇ ਵਿੱਚ ਪਾਣੀ ਆ ਉਹ ਕੋਈ ਵੀ ਚਾਰਾ ਗਾ ਉਹ ਇਹਦੇ ਲਈ ਲਾਹੇਵੰਦ ਨਹੀਂ ਹੈਗਾ।
ਠੀਕ ਹੈ।
ਬੱਕਰੀ ਨੂੰ ਹੀ ਅਸੀਂ ਨਮੀ ਖਤਮ ਕਰਕੇ ਪਾਉਣਾ ਗਾ, ਬੱਕਰੀ ਲਈ ਉਹੀ ਲਾਹੇਵੰਦ। ਤਾਂ ਇਸ ਲਈ ਮੈਂ ਬੱਕਰੀ ਪਾਲਕ ਵੀਰਾਂ ਨੂੰ ਇਹੀ ਕਹਿਣਾ, ਤਿੰਨ ਤੁਹਾਨੂੰ ਕਨਸੈਪਟ ਦੱਸੇ ਆ ਮੇਰੇ ਲਈ, ਠੀਕ ਆ। ਪਹਿਲਾ ਕਨਸੈਪਟ ਕੋਈ ਲਾਹੇਵੰਦ ਨਹੀਂ, ਜਿਹਨੂੰ ਆਪਾਂ ਸੈਲਜ ਕਹਿੰਦੇ ਆ, ਉਹ ਬਿਲਕੁਲ ਹੀ ਨਹੀਂ ਪਾਉਣਾ ਚਾਹੀਦਾ, ਠੀਕ ਆ।
ਹੂੰ।
ਹਾਂ, ਕਦੇ ਤੁਹਾਡੇ ਕੋਲ ਹੈਗਾ ਸੀ ਪਾਸੇ, ਪਰ ਜ਼ਰੂਰਤ ਨਹੀਂ, ਕੋਈ ਇਹ ਨਹੀਂ ਗਾ ਵੀ ਉਹ ਤੋਂ ਬਿਨਾਂ ਬੱਕਰੀ ਪਲਦੀ ਨਹੀਂ।
ਜ਼ਰੂਰਤ ਨਹੀਂ ਹੈਗੀ। ਹੂੰ।
ਮੇਰਾ ਵਾਅਦਾ ਗਾ ਬੱਕਰੀ ਉਸ ਤੋਂ ਬਿਨਾਂ ਪਾਲੀ ਜਾ ਸਕਦੀ ਹੈ, ਠੀਕ ਆ। ਹੁਣ ਕਈ ਮੇਰੇ ਵੀਰ ਕਹਿ ਲਓ, ਹੁਣ ਮੇਰੇ ਕੋਲ ਵੀ ਕਈ ਦਿਨ ਹੋ ਗਏ ਕੋਈ ਬੰਦਾ ਆ ਗਿਆ, ਕਹਿੰਦੇ ਜੀ ਮਾਸਟਰ ਜੀ ਆਲੂ ਲੈ ਲਓ, ਗੋਲੀ ਵਾਲੇ ਛੋਟੇ ਆਲੂ ਆਉਂਦੇ ਆ, ਕਹਿੰਦੇ ਜੀ ਆਲੂ ਪਾ ਲਓ, ਫਰੀ ਨੇਗੇ, ਬਸ ਘੱਟ ਰੇਟ 'ਚ ਮਿਲਦੇ ਸੀਗੇ।
ਹੂੰ ਹੂੰ ਹੂੰ।
ਮੈਂ ਕਿਹਾ ਵੀ ਮੈਂ ਨਹੀਂ ਪਾਉਣੇ, ਕਿਉਂਕਿ ਉਹਦੇ ਪਾਉਣ ਦੇ ਨਾਲ ਕੀ ਹੈ, ਬੈ ਹੁੰਦੀ ਹੈ ਅਤੇ ਬੱਕਰੀਆਂ ਦੇ ਜਿਹੜੇ ਕਨੇਡੂ ਜਿਹੇ ਹੋ ਜਾਂਦੇ ਆ, ਵੱਡੇ ਵੱਡੇ ਬਣ ਜਾਂਦੇ ਆ, ਉਹ ਆਇਓਡੀਨ ਦੀ ਘਾਟ ਕਰਕੇ ਹੁੰਦੇ ਹੈਗੇ, ਠੀਕ ਆ।
ਹੂੰ ਹੂੰ ਹੂੰ। ਅੱਛਾ।
ਉਹ ਜੇ ਪਾਵਾਂਗੇ ਉਹਦੇ ਨਾਲ ਜ਼ਿਆਦਾ ਹੋਣਗੇ ਉਹ। ਤਾਂ ਇਸ ਲਈ ਆਪਾਂ ਨੂੰ ਕਈ ਵਾਰ ਕਹਿੰਦੇ ਨੇ ਵੀ ਆਪਾਂ ਸਬਜ਼ੀਆਂ ਪਾ ਦਾਂਗੇ, ਸਬਜ਼ੀਆਂ ਵਾਲੇ ਪਾਸੇ ਪੈਂਦੇ ਵੀ ਸਬਜ਼ੀਆਂ ਪਾ ਦਿਓ।
ਹੂੰ।
ਹਾਂ ਠੀਕ ਆ, ਮੌਸਮੀ ਸਬਜ਼ੀ ਕਈ ਵਾਰ ਕੋਈ ਫਰੀ ਮਿਲਦੀ ਆ, ਆਪਾਂ ਪਾ ਸਕਦੇ ਹਾਂ ਥੋੜ੍ਹੀ ਮਾਤਰਾ ਦੇ ਵਿੱਚ, ਪਰ ਉਹਦੇ ਵਿੱਚ ਵੀ ਜ਼ਿਆਦਾ ਜੇ ਆਪਾਂ ਗੱਲ ਕਰੀਏ ਨਮੀ ਜ਼ਿਆਦਾ ਹੁੰਦੀ ਆ, ਪਾਣੀ ਜ਼ਿਆਦਾ ਹੁੰਦਾ, ਕਿਉਂਕਿ ਉਹਦੇ ਵਿੱਚ ਜਿਹਦੇ ਪਾਣੀ ਜ਼ਿਆਦਾ ਹੋਊਗਾ ਤਾਂ ਉਹਦੇ ਪ੍ਰੋਟੀਨ ਵੀ ਘੱਟ ਹੋਊਗਾ।
ਉਹ ਵੀ ਥੋੜ੍ਹੀ ਮਾਤਰਾ 'ਚ। ਹੂੰ।
ਤਾਂ ਇਸ ਕਰਕੇ ਇਹ ਚੀਜ਼ ਨਾਲ ਇੱਕ ਇਹਦੇ ਵਿੱਚ ਇਹਦਾ ਜਿੰਨਾ ਕੱਦ ਜ਼ਿਆਦਾ ਕਰੂਗਾ, ਕੋਈ ਵੀ ਚੀਜ਼ ਲੈ ਲਓ ਜਿਹੜੀ ਕੱਦ ਜ਼ਿਆਦਾ ਕਰੂਗੀ, ਫਰਜ਼ ਕਰੋ 2-3 ਫੁੱਟ ਜਿਹੜੀ ਜ਼ਿਆਦਾ ਵਿੱਚ ਹੁਣ ਵਿੱਚ ਚਾਰੇ ਨੇ ਉਹ 'ਚ 5, 6, 7 ਫੁੱਟ 10 ਫੁੱਟ ਵਗ ਜਾਂਦੇ ਆ, ਜਿੰਨੇ ਉਹ ਜ਼ਿਆਦਾ ਵਧਣਗੇ ਉਹਨਾਂ ਦਾ ਪ੍ਰੋਟੀਨ ਲੈਵਲ ਘਟੂਗਾ।
ਹੂੰ। ਹੂੰ। ਠੀਕ ਹੈ।
ਇਹ ਵੀ ਗੱਲ ਹੈਗੀ ਆ, ਜਿੰਨਾ ਤੁਹਾਡਾ ਛੋਟਾ ਚਾਰਾ ਹੋਊਗਾ ਉਹਦੇ ਵਿੱਚ ਉਨਾ ਪ੍ਰੋਟੀਨ ਜ਼ਿਆਦਾ ਹੋਊਗਾ।
ਹੂੰ। ਜਿਵੇਂ ਬਰਸੀਨ ਆਹ ਹੋ ਗਿਆ, ਲੂਸਣ ਹੋ ਗਿਆ ਨਾ।
ਹਾਂ ਜੀ ਨਾ, ਤਾਂ ਇਸ ਕਰਕੇ ਇਸ ਨੂੰ ਆਪਾਂ ਨਿਊਟ੍ਰੀਸ਼ਨ ਦੇਣੀ ਜ਼ਰੂਰੀ ਆ, ਪ੍ਰੋਟੀਨ ਦੇਣੀ ਜ਼ਰੂਰੀ ਆ ਕਹਿ ਲਓ, ਹੈ ਨਾ। ਤਾਂ ਉਹਦੇ ਲਈ ਹੀ ਆਪਾਂ ਨੂੰ ਇਹ ਬੱਕਰੀ ਪਾਲ ਸਕਦੇ ਆ। ਮੇਨ ਆਪਣਾ ਮਕਸਦ ਆ ਬੱਕਰੀ ਨੂੰ ਭਾਰ ਗੇਟ ਕਰਨਾ, ਉਹਦਾ ਗੇਨ, ਭਾਰ ਨੂੰ ਵਧਾਉਣਾ।
ਠੀਕ ਹੈ।
ਭਾਰ ਤਾਂ ਹੀ ਵਧੂਗਾ ਜੇਕਰ ਉਸਨੂੰ ਡਰਾਈ ਮੈਟਰ ਪਾਵਾਂਗੇ, ਅਤੇ ਇਸ ਕਰਕੇ ਆਪਣੇ ਫੀਡ ਦੇ ਖਰਚੇ ਵੀ ਘਟਣਗੇ ਅਤੇ ਬੱਕਰੀ ਪਾਲਣ ਆਸਾਨੀ ਨਾਲ ਕੀਤਾ ਜਾਂਦਾ।
ਹੂੰ।
ਇਹੀ ਸਾਡਾ ਟ੍ਰੇਨਿੰਗ ਦਾ ਮੁੱਦਾ, ਸਾਡਾ ਟ੍ਰੇਨਿੰਗ ਦਾ ਦਿਨ ਰਾਤ ਦਾ ਇਹੀ ਫਰਕ ਆ।
ਅਸੀਂ ਜਦੋਂ ਟ੍ਰੇਨਿੰਗ ਦਿੰਦੇ ਹਾਂ, ਅਸੀਂ ਕੋਈ ਮਨਘੜਤ ਤਰੀਕਿਆਂ ਦੇ ਨਾਲ ਟ੍ਰੇਨਿੰਗ ਨਹੀਂ ਦਿੰਦੇ।
ਹੂੰ।
ਅਸੀਂ ਟ੍ਰੇਨਿੰਗ ਉਹੀ ਦਿੰਦੇ ਹਾਂ ਜਿਹੜਾ ਅਸੀਂ ਹੰਢਾ ਰਹੇ ਹਾਂ, ਜਿਹੜਾ ਅਸੀਂ ਕਰ ਰਹੇ ਹਾਂ।
ਠੀਕ ਹੈ।
ਜਿਹੜੀ ਅਸੀਂ ਗਲਤੀ ਕੀਤੀ ਆ, ਉਹ ਅਸੀਂ ਬੱਕਰੀ ਪਾਲਕ ਵੀਰਾਂ ਨੂੰ ਪਹਿਲਾਂ ਰੋਕਦੇ ਹਾਂ।
ਹੂੰ।
ਸਾਡਾ ਮੇਨ ਮਕਸਦ ਇਹੀ ਆ, ਸਾਡੇ ਕੋਲ ਫਾਰਮਰ ਐਤਵਾਰ ਨੂੰ ਆਉਂਦੇ ਨੇ, ਸਾਡਾ ਮੇਨ ਮਕਸਦ ਇਹੀ ਹੁੰਦਾ, ਜੇ ਆਏ ਆ ਤਾਂ ਤੁਸੀਂ ਇਸ ਤਰ੍ਹਾਂ ਇੱਧਰ ਰਾਹ ਨਹੀਂ ਜਾਣਾ, ਤੇ ਜੇ ਪਾਉਣਾ ਤਾਂ ਆਹੀ ਪਾਉਣਾ, ਆਹ ਨਹੀਂ ਪਾਉਣਾ, ਕਿਉਂਕਿ ਅਸੀਂ ਉਹ ਚੀਜ਼ਾਂ ਕਰ ਚੁੱਕੇ, ਹੰਢਾ ਚੁੱਕੇ ਹਾਂ।
ਹੂੰ।
ਤੇ 8 ਸਾਲਾਂ ਦਾ ਮੇਰਾ ਤਜਰਬਾ ਗਾ। ਮੈਂ ਇਹੀ ਮੇਰੇ ਵੀਰਾਂ ਨੂੰ ਵਾਰ-ਵਾਰ ਗੱਲਾਂ ਕਹਿਣਾ ਗਾ, ਤੇ ਤੁਸੀਂ ਵੀ ਸਾਡੇ ਕੋਲ ਪਹੁੰਚਦੇ ਰਹਿੰਦੇ ਹੋ ਕਿ ਜਿਹੜੇ ਹੁਣ ਸਾਇਲਸ ਨੂੰ ਮੈਂ ਦੱਸਤੇ, ਠੀਕ ਆ, ਕੋਈ ਅਗਲੀ ਵਾਰ ਐਤਕੀ ਮਾਰ ਅਚਾਰ ਬਹੁਤ ਪਿਆ ਗਾ ਤਾਂ ਅਗਲੀ ਵਾਰ ਬਹੁਤ ਘੱਟ ਅਚਾਰ ਪਊਗਾ, ਕਿਉਂਕਿ ਐਤਕੀ ਅਚਾਰ ਦੇ ਨਾਲ ਬਹੁਤ ਪਸ਼ੂ ਬਿਮਾਰ ਵੀ ਹੋਏ ਨੇ ਤੇ ਸਾਇਲਜ ਖਰਾਬ ਵੀ ਬਹੁਤ ਹੋਇਆ।
ਹੂੰ।
ਤਾਂ ਇਸ ਕਰਕੇ ਉਹ ਚੀਜ਼ ਤੋਂ ਬਚਣਾ, ਉਹੀ ਚੀਜ਼ ਪਾਓ ਜਿਹੜੀ ਆਪਾਂ ਨੂੰ ਕੋਈ ਪ੍ਰੋਫਿਟ ਆਵੇ, ਠੀਕ ਹੈ। ਇਸ ਕਰਕੇ ਐਵੇਂ ਕਿਸੇ ਦੇ ਪਿੱਛੇ ਲੱਗ ਕੇ ਆਪਾਂ ਇਹ ਨਹੀਂ ਵੀ ਸਾਇਲਜ ਪਾਓ ਜੀ ਸਾਇਲਜ ਪਾਓ, ਮੈਂ ਬਿਲਕੁਲ ਨਕਾਰਦਾ ਇਸ ਚੀਜ਼ ਨੂੰ। ਬੱਕਰੀਆਂ ਦੇ ਲਈ ਕੋਈ ਸਾਇਲਜ ਜ਼ਰੂਰੀ ਨਹੀਂ, ਠੀਕ ਆ। ਇਹ ਚੀਜ਼ ਆ, ਜੇ ਕਿਸੇ ਨੂੰ ਇਸ ਚੀਜ਼ ਬਾਰੇ ਸਮਝ ਨਾ ਆਵੇ ਤਾਂ ਤੁਸੀਂ ਮੈਨੂੰ ਐਤਵਾਰ ਨੂੰ ਆ ਕੇ ਮਿਲ ਸਕਦੇ ਹੋ, ਗੱਲ ਕਰ ਸਕਦੇ ਹੋ, ਵਿਚਾਰ ਕਰ ਸਕਦੇ ਹੋ, ਤੁਹਾਡੀ ਹਰ ਗੱਲ ਦਾ ਜਵਾਬ ਦਿੱਤਾ ਜਾਊਗਾ, ਠੀਕ ਆ।
ਠੀਕ ਆ ਮਾਸਟਰ ਜੀ।
ਸ਼ੁਕਰੀਆ ਜੀ, ਧੰਨਵਾਦ।